ਕਾਨਫਰੰਸ ਜਿਹੜੀ ਕਰਨੀ ਪੈ ਗਈ ਹੈ ਕਿ ਕੱਚੇ ਮੁਲਾਜ਼ਮਾਂ ਦੇ ਨਾਲ ਕੁਝ ਪਿਛਲੇ ਸਮੇਂ ਤੋਂ ਜਿਹੜਾ ਧੱਕਾ ਹੋ ਰਿਹਾ, ਉਸ ਦੇ ਵਿੱਚ ਕੋਈ ਵੀ ਸਰਕਾਰ ਵੱਲੋਂ ਜਿਹੜੀ ਹੈ ਤੁਹਾਡੇ ਵੱਲੋਂ ਕੀਤੀ ਹੋਈ ਮੰਗ ਦੀ ਸੁਣਵਾਈ ਨਹੀਂ ਕੀਤੀ ਗਈ। ਕੀ ਕੁਝ ਹੁਣ ਅੱਗੇ ਦਾ ਤੁਹਾਡਾ ਟੀਚਾ ਰਹਿਣ ਵਾਲਾ?
ਬਿਲਕੁਲ ਜੀ, ਅਸੀਂ ਵਾਰ-ਵਾਰ ਸਰਕਾਰ ਨਾਲ ਔਰ ਮੈਨੇਜਮੈਂਟ ਨਾਲ ਮੀਟਿੰਗਾਂ ਵੀ ਕਰਦੇ ਹਾਂ। ਸਾਡੀ ਕਮੇਟੀ ਵੀ ਬਣੀ ਆ। ਕਮੇਟੀ ਨੇ ਵੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਸਾਲ ਸਾਡੇ ਨਾਲ ਮੀਟਿੰਗ ਕਰਕੇ ਉਹਨਾਂ ਨੇ ਇੱਕ ਕਮੇਟੀ ਗਠਿਤ ਕੀਤੀ ਸੀ। ਕਮੇਟੀ ਸਾਨੂੰ ਪਾਲਿਸੀ ਬਣਾਏਗੀ, ਪਾਲਿਸੀ ਦੇ ਵਿੱਚ ਜੋ ਵੀ ਤੁਹਾਡੇ ਰੂਲ ਰੈਗੂਲੇਸ਼ਨ ਆ ਉਹ ਲਾਗੂ ਕੀਤੇ ਜਾਣਗੇ। ਪਰ ਇੱਕ ਸਾਲ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਸਾਡੀ ਕੋਈ ਪਾਲਿਸੀ ਨਹੀਂ ਬਣਾਈ ਗਈ, ਨਾ ਹੀ ਕੋਈ ਸਾਡੇ ਨਾਲ ਬਾਅਦ ਚ ਮੀਟਿੰਗ ਕੀਤੀ ਗਈ।
ਹੂੰ
ਅਸੀਂ ਹੜਤਾਲ ਕੀਤੀ, ਹੜਤਾਲ ਦੇ ਵਿੱਚ ਸਾਨੂੰ ਮੀਟਿੰਗ ਦਿੱਤੀ ਗਈ ਸੀ, ਪਰ ਮੀਟਿੰਗ ਕਰਕੇ ਉਹਨਾਂ ਨੇ ਦੋ ਮੀਟਿੰਗਾਂ ਸਾਡੇ ਨਾਲ ਕਰਨ ਵਾਸਤੇ ਕਿਹਾ ਸੀ, ਪਰ ਦੋਨੇ ਹੀ ਮੀਟਿੰਗਾਂ ਨਹੀਂ ਹੋਈਆਂ ਸਾਡੇ ਨਾਲ।
ਹਾਂ
ਹੁਣ ਫਾਈਨਲ ਮੀਟਿੰਗ ਉਹਨਾਂ ਅਠਾਈ ਤਰੀਕ ਨੂੰ ਕਰਨੀ ਹੈ। ਜੇਕਰ ਸਰਕਾਰ ਅਠਾਈ ਤਰੀਕ ਨੂੰ ਸਾਡੇ ਨਾਲ ਮੀਟਿੰਗ ਨਹੀਂ ਕਰਦੀ ਫਾਈਨਲ, ਤੇ ਅਸੀਂ ਅਠਾਈ ਸ਼ਾਮ ਤੋਂ ਹੀ ਬੱਸਾਂ ਦਾ ਚੱਕਾ ਜਾਮ ਕੀਤਾ ਜਾਵੇ।
ਹੂੰ ਤੁਹਾਨੂੰ ਨਹੀਂ ਲੱਗਦਾ ਕਿ ਇਨਫ ਟੇਬਲ ਟਾਕ ਹੋ ਚੁੱਕੇ ਨੇ, ਇਨਫ ਮੀਟਿੰਗਸ ਹੋ ਚੁੱਕੀਆਂ ਹੋਈਆਂ ਨੇ, ਬਸ ਉਸ ਤੋਂ ਬਾਵਜੂਦ ਵੀ ਜੇ ਕੁਝ ਨਹੀਂ ਨਿਕਲ ਰਿਹਾ ਤਾਂ ਕੁਝ ਵੱਡਾ ਐਕਸ਼ਨ ਹੈ ਜਿਹੜਾ ਤੁਹਾਡੇ ਵੱਲੋਂ ਲੈਣਾ ਜਾਣਾ ਚਾਹੀਦਾ?
ਬਿਲਕੁਲ ਜੀ, ਅਸੀਂ ਅਣਮਿੱਥੇ ਸਮੇਂ ਲਈ ਬੱਸਾਂ ਬੰਦ ਕਰਾਂਗੇ ਔਰ ਸਰ ਜੋ ਸਾਡੀ ਸੂਬਾ ਕਮੇਟੀ ਦਾ ਫੈਸਲਾ ਹੋਏਗਾ, ਜੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਕੋਠੀ ਘੇਰਨ ਦਾ ਹੋਏਗਾ ਜਾਂ ਕੋਈ ਕੋਈ ਚੌਂਕ ਬੰਦ ਜਾਂ ਚੰਡੀਗੜ੍ਹ ਹੋਏਗਾ, ਧਰਨਾ ਮੁਜ਼ਾਹਰਾ ਹੋਏਗਾ, ਬਿਲਕੁਲ ਅਸੀਂ ਕਰਾਂਗੇ ਉਹ ਜੀ।
ਹੂੰ ਹੂੰ ਬੱਸਾਂ ਦੀ ਕੰਡੀਸ਼ਨ ਬਾਰੇ ਕੀ ਕਹੋਗੇ? ਕਿਉਂਕਿ ਬੱਸਾਂ ਦੀ ਕੰਡੀਸ਼ਨ ਬਹੁਤ ਖਰਾਬ ਹੈ।
ਬਿਲਕੁਲ ਜੀ, ਬੱਸਾਂ ਦੀ
ਉਹ ਕਈ ਵੇਲੇ ਟਾਇਰ ਫਟ ਜਾਂਦੇ ਨੇ, ਕਈ ਵੇਲੇ ਅ, ਜਿਹੜੀਆਂ ਪ੍ਰੋਬਲਮਸ ਆਉਂਦੀਆਂ ਨੇ ਔਰ ਕਈ ਵੇਲੇ ਰੋਡ ਦੇ ਉੱਤੇ ਪ੍ਰਾਈਵੇਟੇਸ਼ਨ ਜਿਹੜੀ ਹੈ ਉਹ ਟਰੈਵਲ ਕਰ ਰਹੀ ਹੈ, ਉਸ ਦੇ ਨਾਲ ਵੀ ਕਾਫੀ ਦਿੱਕਤਾਂ ਆਉਂਦੀਆਂ ਨੇ। ਇਹਨਾਂ ਸਾਰੀ ਚੀਜ਼ਾਂ ਨੂੰ ਲੈ ਕੇ ਕਦੀ ਕੋਈ ਐਕਸ਼ਨ ਦੀ ਗੱਲ ਹੋਈ ਹੈ?
ਬਿਲਕੁਲ ਜੀ, ਅਸੀਂ ਸਰਕਾਰ ਤੋਂ ਵਾਰ-ਵਾਰ ਔਰ ਸਾਡੇ ਮੰਗ ਪੱਤਰ ਦੇ ਵਿੱਚ ਵੀ ਇਹ ਮੰਗਾਂ ਕੀਤੀਆਂ ਨੇ, ਸਾਡੀਆਂ ਬੱਸਾਂ ਨੂੰ ਸਪੇਅਰ ਪਾਰਟ ਦਿੱਤਾ ਜਾਵੇ ਔਰ ਟਾਇਰ ਦਿੱਤੇ ਜਾਣ, ਕਿਉਂਕਿ ਤੁਹਾਨੂੰ ਪਤਾ ਫਰੀ ਸਫ਼ਰ ਜ਼ਿਆਦਾ ਹੋਣ ਕਰਕੇ ਟਾਇਰਾਂ ਨੂੰ ਵੀ ਦਿੱਕਤ ਆ ਰਹੀ ਔਰ ਬੱਸਾਂ ਦੀ ਵੀ ਪ੍ਰੋਬਲਮ ਆ ਰਹੀ ਆ।
ਹੂੰ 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 ਹੂੰ
ਪਿਛਲੇ ਸਾਲ ਸਰਕਾਰ ਨੇ ਬੱਸਾਂ ਪਾਈਆਂ ਨਵੀਆਂ, ਉਹਨਾਂ ਦੇ ਵਿੱਚ ਇੰਨੀ ਪਰੇਸ਼ਾਨੀ ਆ ਰਹੀ ਹੈ, ਉਹ ਕਦੀ ਕਿਤੇ ਖੜ੍ਹ ਜਾਂਦੀ, ਕਦੀ ਕਿਤੇ ਖੜ੍ਹ ਜਾਂਦੀ।
ਹੂੰ
ਸਰਕਾਰ ਵੱਲੋਂ ਪ੍ਰੋਪਰ ਨਾ ਤਾਂ ਸਮਾਨ ਭੇਜਿਆ ਜਾ ਰਿਹਾ, ਨਾ ਸਪੇਅਰ ਪਾਰਟ ਭੇਜਿਆ ਜਾ ਰਿਹਾ, ਉਹ ਟਾਇਰਾਂ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਆ।
ਹੂੰ
ਔਰ ਅਸੀਂ ਵਾਰ-ਵਾਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਲਗਭਗ ਦਸ ਹਜ਼ਾਰ ਬੱਸ ਨਵੀਂ ਪਨਬਸ ਦੇ ਵਿੱਚ ਪਾਈ ਜਾਵੇ, ਜਿਹੜੀ ਆਮ ਪਬਲਿਕ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ ਔਰ ਸਾਡੇ ਵਰਕਰਾਂ ਨੂੰ ਔਰ ਪਬਲਿਕ ਦੇ ਵਿੱਚ ਜੋ ਆਪਸੀ ਮਤਭੇਦ ਜਾਂ ਝਗੜੇ ਹੁੰਦੇ ਆ, ਇਹ ਨਾ ਹੋਈ ਜਾਵੇ।
ਹੂੰ ਪਰ ਕੁਝ ਟਾਈਮ ਪਹਿਲਾਂ ਤਾਂ ਇਹ ਗੱਲ ਸਾਹਮਣੇ ਆਈ ਸੀ, ਜੀਐਮ ਵੱਲੋਂ ਵੀ ਇਹ ਗੱਲ ਆਖੀ ਗਈ ਸੀਗੀ ਕਿ ਅ, ਜਿਹੜੇ ਸਪੇਅਰ ਪਾਰਟ ਆ ਉਹਦੀ ਕੋਈ ਦਿੱਕਤ ਨਹੀਂ ਆ ਰਹੀ ਔਰ ਟਾਇਰਸ ਵਗੈਰਾ ਜਿਹੜੇ ਉਹ ਪ੍ਰੋਪਰ ਦਿੱਤੇ ਜਾ ਰਹੇ ਨੇ, ਇੱਦਾਂ ਦੀ ਹੁਣ ਕੋਈ ਦਿੱਕਤ ਨਹੀਂ ਹੈਗੀ ਹੈ ਡਿਪੂ ਦੇ ਵਿੱਚ।
ਬਿਲਕੁਲ ਜੀ, ਤੁਸੀਂ ਆਮ ਦੇਖਦੇ ਹੋ ਰੋਜ਼ ਵੀਡੀਓ ਆ ਰਹੀਆਂ, ਰੋਜ਼ ਫੋਟੋਆਂ ਆ ਰਹੀਆਂ, ਕਿਤੇ ਨਾ ਕਿਤੇ ਗੱਡੀਆਂ ਦੇ ਟਾਇਰ ਫਟ ਰਹੇ ਆ।
ਹੂੰ
ਕਿਉਂ ਫਟ ਰਹੇ? ਓਵਰਲੋਡ ਸਵਾਰੀਆਂ ਹੋਣ ਕਰਕੇ ਟਾਇਰ ਫਟ ਰਹੇ ਆ। ਗੱਡੀਆਂ ਦੀ ਜ਼ਿਆਦਾ ਦਿੱਕਤ ਸਪੇਅਰ ਪਾਰਟ ਔਰ ਟਾਇਰ ਟਾਇਰਾਂ ਤੋਂ ਆ ਰਹੀਆਂ। ਸਾਡੀਆਂ ਲਗਭਗ ਚਾਰ ਚਾਰ ਪੰਜ ਪੰਜ ਮਹੀਨੇ ਤੋਂ ਬੱਸਾਂ ਖੜ੍ਹੀਆਂ ਵਾ, ਉਹਨਾਂ ਦਾ ਸਪੇਅਰ ਪਾਰਟ ਨਹੀਂ ਆ ਰਿਹਾ।
ਕਿਤੇ ਕਿਤੇ ਇਹ ਕੰਡੀਸ਼ਨ।